ਅੱਜ ਇੱਕ ਚੁਰੰਜਾ ਸਾਲ ਦੇ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਬਾਈ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਨੌਜਵਾਨ ਨੇ। ਉਹਨਾਂ ਵੱਲ ਦੇਖ ਕੇ ਤਰੇੜੀਆਂ ਆਉਣਗੀਆਂ। ਮੈਂ ਚੁਰੰਜਾ ਸਾਲ ਉਮਰ ਕਿਉਂ ਬੋਲੀ ਹੈ, ਇਹ ਜਦੋਂ ਸਾਡੇ ਸਾਹਮਣੇ ਆਉਣਗੇ ਤੁਹਾਨੂੰ ਫਿਰ ਪਤਾ ਲੱਗੇਗਾ, ਕਿਉਂਕਿ ਉਹਨਾਂ ਦੀ Body ਜਿੱਦਾਂ ਪੱਚੀ ਸਾਲ ਦੇ ਨੌਜਵਾਨ ਦੀ ਹੁੰਦੀ ਹੈ। ਅੱਛਾ, ਪਹਿਲਾਂ ਤਾਂ ਇਹ ਗੱਲ ਦੱਸੋ ਵੀ ਚੁਰੰਜਾ ਸਾਲ ਦੀ ਉਮਰ ਹੈ ਤੇ Body ਤੁਹਾਡੀ ਇਸ ਤਰ੍ਹਾਂ ਜਿੱਦਾਂ ਪੱਚੀ ਸਾਲ ਦੇ ਨੌਜਵਾਨ ਦੀ ਹੁੰਦੀ, ਮੇਨਟੇਨ ਕਿੱਦਾਂ ਕੀਤਾ ਸਾਰਾ ਕੁਝ?
ਸਟੇਜ ਤੇ ਨਹੀਂ ਜਾਣਾ, ਆਪਾਂ ਨਾਰਮਲ life ਆਪਣੀ ਚਲਾਣੀ ਹੈ। ਉਹਦੇ 'ਚ ਆਪਣੇ ਆਪ ਨੂੰ ਅਸੀਂ ਫਿਟ ਰੱਖਣਾ ਤਾਂ ਕਿ ਅਸੀਂ ਆਪਣੇ ਕੱਪੜੇ ਪਾਏ ਹੋਣ ਅਗਰ ਜਾਂ ਅਸੀਂ ਕਿਸੇ ਜਗ੍ਹਾ ਤੇ ਜਾ ਰਹੇ ਆ ਰਹੇ ਹਾਂ ਤੇ ਉਹ ਅੱਛੇ ਲੱਗੇ।
ਜਿਹੜੀ ਉਮਰ ਦਾ ਅਸਰ ਹੁੰਦਾ ਉਹ ਤੁਹਾਡੇ ਫੇਸ ਤੇ ਵੀ ਦਿਸਦਾ, ਤੁਹਾਡੇ ਫੇਸ ਤੇ ਨਹੀਂ ਦਿਖ ਰਿਹਾ। ਸਕਿਨ ਵੀ ਬਿਲਕੁਲ ਤੁਹਾਡੀ ਇੱਕਦਮ ਟਾਈਟ ਹੈ, ਬਿਲਕੁਲ ਠੀਕ ਹੈ।
ਦਾੜੀ ਮੇਰੀ ਚਿੱਟੀ ਹੋ ਗਈ ਹੈ, ਦਿਖਣਾ ਤੇ ਸ਼ੁਰੂ ਹੋ ਹੀ ਗਿਆ। ਉਹਨੂੰ ਅਸੀਂ ਰੋਕ ਨਹੀਂ ਸਕਦੇ, ਏਜਿੰਗ ਨਹੀਂ ਰੋਕ ਸਕਦੇ ਆਪਣੀ, ਪਰ ਆਪਣੀ ਫਿਜ਼ੀਓਲੋਜੀ, ਫਿਜ਼ੀਕ, ਮੈਂਟਲ ਹੈਲਥ ਆਪਣੀ ਆਪਾਂ ਠੀਕ ਰੱਖ ਸਕਦੇ ਹਾਂ, ਇਹ ਸਾਡੇ ਹੱਥ ਹੈ। ਹਫਤੇ 'ਚ ਕਮ ਸੇ ਕਮ ਪੰਜ ਦਿਨ, ਚਾਰ ਦਿਨ, ਪੰਜ ਦਿਨ ਤੇ ਆਪਣੇ ਸ਼ਡਿਊਲ 'ਚੋਂ ਇੱਕ ਇੱਕ ਘੰਟਾ ਤੁਸੀਂ ਬੜੇ ਈਜ਼ੀਲੀ ਕੱਢ ਸਕਦੇ ਹੋ। ਨਹੀਂ ਵੀ ਕੱਢ ਰਹੇ, ਨਹੀਂ ਜਿਮ ਆ ਸਕਦੇ, ਕੋਈ ਨਹੀਂ, ਬੇਸਿਕ ਐਕਸਰਸਾਈਜ਼ ਤੁਸੀਂ ਘਰ ਵੀ ਕਰ ਸਕਦੇ ਹੋ, ਉਹਦੇ 'ਚ ਕੋਈ ਦਿੱਕਤ ਨਹੀਂ ਹੈ।
ਬਾਕੀ ਜਿਹੜੇ ਇਸ ਏਜ ਦੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਆਉਣ ਲੱਗ ਪੈਂਦੀਆਂ ਨੇ, ਗੋਡੇ ਦਰਦ ਹੋਣ ਲੱਗ ਪੈਂਦੇ ਨੇ ਜਾਂ ਫਿਰ ਵੈਸੇ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ।
ਸਰ, ਗੋਡੇ ਦਰਦ ਹੋਣ ਦਾ ਜਿਹੜਾ ਮੇਨ ਰੀਜ਼ਨ ਹੈ ਨਾ, ਉਹ ਹੈਗਾ ਤੁਸੀਂ ਓਵਰਵੇਟ ਹੈਗੇ ਹੋ। ਸਭ ਤੋਂ ਵੱਡਾ ਰੀਜ਼ਨ ਓਵਰਵੇਟ ਦਾ ਗੋਡੇ ਦਰਦ ਹੋਣ ਦਾ ਜਾਂ ਤੁਹਾਡੇ ਬੈਕ ਪੇਨ ਦਾ। ਅਗਰ ਤੁਸੀਂ ਆਪਣਾ weight, body weight maintain ਕਰ ਰਹੇ ਹੋ, ਆਪਣੀ ਹਾਈਟ ਦੇ ਹਿਸਾਬ ਨਾਲ ਆਪਣਾ ਐਕਟਿਵ ਰੱਖ ਰਹੇ ਹੋ, ਫਿਰ ਤੁਹਾਡੇ ਗੋਡੇ ਦਰਦ ਦੁਰਦ ਦੀ ਤਾਂ ਸਟੋਰੀ ਹੈ ਹੀ ਨਹੀਂ ਹੈ ਜੀ, ਬਿਲਕੁਲ ਨਹੀਂ ਹੈ। ਹੁਣ ਖਜੂਰਾਂ, ਖਜੂਰ ਅਗਰ ਤੁਸੀਂ ਖਾ ਰਹੇ ਹੋ, ਖਜੂਰ ਫਰੂਟ ਖਾਓ ਤੁਸੀਂ। ਖਜੂਰ ਫਰੂਟ ਵੀ ਆਉਂਦੀ ਹੈ ਤੇ ਪ੍ਰੋਸੈਸ ਖਜੂਰ ਵੀ ਆਉਂਦੀ ਹੈ। ਤੁਸੀਂ ਪ੍ਰੋਸੈਸ ਵਾਲੀ ਸਾਈਡ ਤੇ ਨਾ ਜਾਓ ਨਾ, ਤੁਸੀਂ ਨਾਰਮਲ ਖਜੂਰ ਖਾਓ, ਪਾਣੀ ਪੀਓ। ਮੈਂ ਹੁਣ ਪਾਣੀ ਪੀ ਰਿਹਾ ਤੇ ਪਾਣੀ ਹੀ ਪੀਵਾਂਗਾ ਤੇ ਹਾਂ, ਹੁਣ ਗਰਮੀਆਂ ਸਟਾਰਟ ਹੋ ਗਈਆਂ, ਨਾਰੀਅਲ ਪਾਣੀ ਮੈਂ ਕੰਜ਼ਿਊਮ ਕਰਾਂਗਾ।
ਕੋਈ ਇੱਦਾਂ ਦਾ ਉਹ ਵਾਲਾ।
ਨਾਰੀਅਲ ਪਾਣੀ ਲੈ ਸਕਦੇ ਹੋ, ਵਿੱਚ ਥੋੜ੍ਹਾ ਜਿਹਾ ਸਾਲਟ ਯੂਜ਼ ਕਰ ਸਕਦੇ ਹੋ ਉਹਦੇ 'ਚ। ਤੁਹਾਡਾ ਉਹ ਐਨਰਜੀ ਡਰਿੰਕ, ਇੱਕ ਤਰ੍ਹਾਂ ਦਾ ਐਨਰਜੀ ਡਰਿੰਕ ਹੋ ਗਿਆ ਨਾ, ਦੇਸੀ ਐਨਰਜੀ ਡਰਿੰਕ ਤਿਆਰ ਹੋ ਗਿਆ ਤੁਹਾਡਾ।
ਅੱਜ ਇੱਕ ਚੁਰੰਜਾ ਸਾਲ ਦੇ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਬਾਈ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਨੌਜਵਾਨ ਨੇ, ਉਹਨਾਂ ਵੱਲ ਦੇਖ ਕੇ ਤਰੇੜੀਆਂ ਆਉਣਗੀਆਂ। ਮੈਂ ਚੁਰੰਜਾ ਸਾਲ ਉਮਰ ਕਿਉਂ ਬੋਲੀ ਹੈ, ਇਹ ਜਦੋਂ ਸਾਡੇ ਸਾਹਮਣੇ ਆਉਣਗੇ ਤੁਹਾਨੂੰ ਫਿਰ ਪਤਾ ਲੱਗੇਗਾ, ਕਿਉਂਕਿ ਉਹਨਾਂ ਦੀ Body ਜਿੱਦਾਂ ਪੱਚੀ ਸਾਲ ਦੇ ਨੌਜਵਾਨ ਦੀ ਹੁੰਦੀ ਹੈ। ਗੱਲਬਾਤ ਕਰਾਂਗੇ, ਤਜਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਸਰ ਪਲੀਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ DainikSavera ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ। ਜੀ।
ਸਾਹ ਕਾਫੀ ਚੜ੍ਹਿਆ ਹੋਇਆ, ਐਕਸਰਸਾਈਜ਼ ਲਾ ਰਹੇ ਸੀ, ਹੈ ਨਾ?
ਮੈਂ ਐਕਸਰਸਾਈਜ਼ ਆਲਰੇਡੀ ਕਰ ਰਿਹਾ ਸੀ ਜਦੋਂ ਤੁਸੀਂ ਆਏ ਹੋ, ਤੇ ਕੋਈ ਗੱਲ ਨਹੀਂ, ਦੋ ਤਿੰਨ ਮਿੰਟ ਲੱਗਣਗੇ, ਇੱਕ ਮਿੰਟ ਲੱਗੇਗਾ, ਨਾਰਮਲ ਹੋ ਜਾਵਾਂਗਾ ਮੈਂ, ਕੋਈ ਗੱਲ ਨਹੀਂ।
ਅੱਛਾ, ਪਹਿਲਾਂ ਤਾਂ ਇਹ ਗੱਲ ਦੱਸੋ ਵੀ ਚੁਰੰਜਾ ਸਾਲ ਦੀ ਉਮਰ ਹੈ ਤੇ Body ਤੁਹਾਡੀ ਇਸ ਤਰ੍ਹਾਂ ਜਿੱਦਾਂ ਪੱਚੀ ਸਾਲ ਦੇ ਨੌਜਵਾਨ ਦੀ ਹੁੰਦੀ, ਮੇਨਟੇਨ ਕਿੱਦਾਂ ਕੀਤਾ ਸਾਰਾ ਕੁਝ?
ਮੇਨਟੇਨ ਬਸ ਇਹ ਤੁਹਾਨੂੰ ਰੈਗੂਲਰ ਹੋਣਾ ਪਏਗਾ, ਥੋੜ੍ਹਾ ਸਟ੍ਰੈਸ ਆਪਣਾ ਰਿਮੂਵ ਕਰਨਾ ਪਏਗਾ, ਹੁਣ ਬਾਕੀ ਤੇ ਬੇਸਿਕਸ ਦਾ ਧਿਆਨ ਰੱਖੋ, ਨੌਲੇਜ ਵਧਾਓ ਆਪਣੀ, ਬਾਕੀ ਕੋਈ ਲੰਬੀ ਚੌੜੀ ਸਾਇੰਸ ਤੇ ਇਹਦੇ 'ਚ ਹੈ ਨਹੀਂ ਹੈ।
ਕਿਉਂਕਿ ਆਪ ਨੌਜਵਾਨ ਦੇਖਦੇ ਆ, ਮੇਰੇ ਵਰਗੇ ਜਿੱਦਾਂ ਨੌਜਵਾਨ ਹੁਣ ਤਾਂ ਢਿੱਡ ਵਗੈਰਾ ਨਿਕਲੇ ਹੁੰਦੇ ਉਹਨਾਂ ਦੇ, ਕਿਉਂਕਿ ਮੈਂ ਵੀ ਥੋੜ੍ਹਾ ਜਿਹਾ, ਨਹੀਂ ਨਹੀਂ ਫਿੱਟ ਨਹੀਂ, ਥੋੜ੍ਹਾ ਜਿਹਾ ਤਾਂ ਚਲੋ।
ਤੁਸੀਂ ਫਿੱਟ ਹੋ ਬਿਲਕੁਲ, ਬਸ ਤੁਹਾਨੂੰ ਹਲਕਾ ਫੁਲਕਾ ਧਿਆਨ ਦੇਣਾ ਪਏਗਾ ਇਹਦੇ 'ਤੇ। ਹੁਣ ਨੌਲੇਜ ਚਾਹੀਦੀ ਹੈ, ਬੇਸਿਕਸ ਚਾਹੀਦੇ ਆ, ਹੋਰ ਕੁਝ ਨਹੀਂ ਹੈ। ਅਸੀਂ ਸਟੇਜ 'ਤੇ ਨਹੀਂ ਜਾਣਾ, ਆਪਾਂ ਨਾਰਮਲ life ਆਪਣੀ ਚਲਾਉਣੀ ਹੈ, ਉਹਦੇ 'ਚ ਆਪਣੇ ਆਪ ਨੂੰ ਅਸੀਂ ਫਿਟ ਰੱਖਣਾ ਤਾਂ ਕਿ ਅਸੀਂ ਆਪਣੇ ਕੱਪੜੇ ਪਾਏ ਹੋਣ ਅਗਰ ਜਾਂ ਅਸੀਂ ਕਿਸੇ ਜਗ੍ਹਾ 'ਤੇ ਜਾ ਰਹੇ ਆ ਰਹੇ ਹਾਂ ਤਾਂ ਉਹ ਅੱਛੇ ਲੱਗੀਏ, ਨਾ ਕਿ ਸਟੇਜ 'ਤੇ ਚੜ੍ਹਨਾ। ਅਤੇ ਉਹਦੇ ਲਈ ਕੋਈ ਬਹੁਤ ਸਪੈਸੀਫਿਕ ਕੁਛ ਨਹੀਂ ਹੈਗਾ, basic basic exercises, basic food, that's it. ਉਸ ਤੋਂ ਇਲਾਵਾ ਤੁਹਾਨੂੰ ਕੁਛ ਨਹੀਂ ਚਾਹੀਦਾ।
ਨਹੀਂ ਨਹੀਂ, ਕਿਉਂਕਿ ਜਿਹੜੀ ਉਮਰ ਦਾ ਅਸਰ ਹੁੰਦਾ ਉਹ ਤੁਹਾਡੇ ਫੇਸ 'ਤੇ ਵੀ ਦਿਸਦਾ, ਤੁਹਾਡੇ ਫੇਸ 'ਤੇ ਨਹੀਂ ਦਿਖ ਰਿਹਾ। ਸਕਿਨ ਵੀ ਬਿਲਕੁਲ ਤੁਹਾਡੀ ਇੱਕਦਮ ਟਾਈਟ ਹੈ, ਬਿਲਕੁਲ ਠੀਕ ਹੈ।
ਨਹੀਂ, ਮੇਰੀ ਦਾੜ੍ਹੀ ਮੇਰੀ ਚਿੱਟੀ ਹੋ ਗਈ ਹੈ, ਦਿਖਣਾ ਤਾਂ ਸ਼ੁਰੂ ਹੋ ਹੀ ਗਿਆ।
ਦਾੜੀ ਤਾਂ ਚਲੋ ਉਮਰ ਦੇ ਹਿਸਾਬ ਨਾਲ।
ਉਹਨੂੰ ਅਸੀਂ ਰੋਕ ਨਹੀਂ ਸਕਦੇ, ਏਜਿੰਗ ਨਹੀਂ ਰੋਕ ਸਕਦੇ ਆਪਣੀ, ਪਰ ਆਪਣੀ ਫਿਜ਼ੀਓਲੋਜੀ, ਫਿਜ਼ੀਕ, ਮੈਂਟਲ ਹੈਲਥ ਆਪਣੀ ਆਪਾਂ ਠੀਕ ਰੱਖ ਸਕਦੇ ਹਾਂ, ਇਹ ਸਾਡੇ ਹੱਥ 'ਚ ਹੈਗਾ। ਬਾਕੀ ਆਪਣੀ ਏਜਿੰਗ ਅਸੀਂ ਨਹੀਂ ਰੋਕ ਸਕਦੇ, ਨੈਚੁਰਲ ਪ੍ਰੋਸੈਸ ਹੈਗਾ, ਉਹਨੂੰ ਸਲੋ ਕਰ ਸਕਦੇ ਹਾਂ, ਉਹਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਇਹ ਸਾਰਾ ਸਾਡੇ ਹੱਥ 'ਚ ਹੀ ਹੈਗਾ।
ਤੇ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਜਿਮ ਲਾਉਂਦੇ ਆ ਰਹੇ ਹੋ?
ਮੈਨੂੰ ਤਕਰੀਬਨ ਪੰਜ, ਸਵਾ ਪੰਜ, ਸਾਢੇ ਪੰਜ ਸਾਲ ਹੋ ਗਏ ਜੀ ਐਕਸਰਸਾਈਜ਼ ਕਰਦੇ। ਕਰੋਨਾ ਤੋਂ, ਜਦੋਂ ਕਰੋਨਾ ਦਾ ਇਵੈਂਟ ਹੋਇਆ ਸੀ, ਉਹ ਤੋਂ ਸਾਲ ਡੇਢ ਸਾਲ ਪਹਿਲੇ ਮੈਂ ਐਕਸਰਸਾਈਜ਼ ਸਟਾਰਟ ਕੀਤੀ ਸੀ ਕਰਨੀ। ਬਾਕੀ ਐਕਟੀਵਿਟੀਜ਼ 'ਚ ਮੈਂ ਕੋਸ਼ਿਸ਼ ਕਰਦਾ ਸੀ ਇਨਵੋਲਵ ਰਵਾਂ ਕਾਫੀ ਦੇਰ ਤੋਂ, ਹਲਕੀ ਫੁਲਕੀ ਜੋਗਿੰਗ ਕਰ ਲਈ, ਕੋਈ ਨੋਰਮਲ ਐਕਸਰਸਾਈਜ਼ ਘਰ 'ਚ ਕਰ ਲਈ ਆਪਣੇ, ਪਰ ਐਕਟਿਵਲੀ ਜਿਮ ਆਉਣਾ ਮੈਂ ਤਕਰੀਬਨ ਪੰਜ ਸਾਢੇ ਪੰਜ ਸਾਲ ਤੋਂ ਪਹਿਲੇ ਸਟਾਰਟ ਕੀਤਾ। ਕਰੋਨਾ ਦੇ ਟਾਈਮ 'ਚ ਸੱਤ ਅੱਠ ਮਹੀਨੇ ਦਾ ਗੈਪ ਆ ਗਿਆ, ਪਰ ਫਿਰ ਮੈਂ ਬੰਦ ਨਹੀਂ ਕੀਤਾ ਆਪਣਾ। ਫਿਰ ਜਦੋਂ ਸਟਾਰਟ ਹੋਏ ਜਿਮ ਵਗੈਰਾ ਦੁਬਾਰਾ ਸਟਾਰਟ ਹੋਏ ਬੰਦ ਹੋਣ ਤੋਂ ਬਾਅਦ, ਫਿਰ ਮੈਂ ਦੁਬਾਰਾ ਜਿਮ ਜੁਆਇਨ ਕੀਤਾ। Now I am here.
ਚੁਰੰਜਾ ਸਾਲ ਦੀ ਉਮਰ ਹੋ ਗਈ ਹੈ। ਜਿਸ ਤਰ੍ਹਾਂ ਮੈਂ ਪਹਿਲੋਂ ਗੱਲ ਕੀਤੀ ਕਿ ਇਸ ਉਮਰ ਦੇ ਵਿੱਚ ਜੇ ਆਪਾਂ ਹੁਣ ਤੁਰਦੇ ਫਿਰਦੇ ਗੱਲਬਾਤ ਕਰਦੇ ਹਾਂ, ਜਿੱਦਾਂ ਪਹਿਲੋਂ ਗੱਲ ਕੀਤੀ ਕਿ ਨੌਜਵਾਨ ਵੀ ਅੱਜ ਕੱਲ੍ਹ ਨਾ ਜਿਮ ਦਾ ਕਰੇਜ਼ ਹੈ, ਨੌਜਵਾਨਾਂ ਨੂੰ ਲਾਉਂਦੇ ਨੇ, ਪਰ ਖਾਣ ਪੀਣ ਦਾ ਜਿਹੜਾ ਹੁੰਦਾ ਆ ਉਹ ਸਟੀਰੋਇਡ ਵਗੈਰਾ ਹੋ ਗਏ ਜਾਂ ਹੋਰ ਮੈਡੀਸਨ ਹੋ ਗਈ, ਉਹ ਬਹੁਤ ਜ਼ਿਆਦਾ ਲੈ ਰਹੇ ਨੇ।
ਦੇਖੋ ਜੀ, ਮੈਂ ਤੁਹਾਨੂੰ ਪਹਿਲੇ ਹੀ ਕਿਹਾ, ਆਪਾਂ ਸਟੇਜ 'ਤੇ ਨਹੀਂ ਚੜ੍ਹਨਾ, ਅਸੀਂ ਆਪਣੀ Body ਸ਼ੋਅ Body ਨਹੀਂ ਬਣਾਉਣੀ।
ਕਿ ਦੇਖਣ ਵਾਲੀ ਨਹੀਂ। ਆਪਾਂ ਆਪਣੀ ਫਿਜ਼ੀਓਲੋਜੀ, ਆਪਣਾ ਇੰਟਰਨਲ, ਆਪਣੀ Body ਦੇ ਇੰਟਰਨਲ ਪਾਰਟਸ ਹੈ, ਉਹ ਫਿਟ ਰੱਖਣੇ ਹੈਗੇ ਆ। ਉਹਦੇ ਲਈ ਤੁਸੀਂ ਕੈਮੀਕਲਸ ਤੇ ਬਿਲਕੁਲ ਹੰਡਰਡ ਪਰਸੈਂਟ ਨਹੀਂ ਚਾਹੀਦੇ ਤੁਹਾਨੂੰ, ਇੱਕ ਪਰਸੈਂਟ ਵੀ ਨਹੀਂ ਹੈ ਕਿ ਇੱਕ ਪਰਸੈਂਟ ਤੁਸੀਂ ਲੈ ਸਕਦੇ ਹੋ। ਹਾਂ, ਬੇਸਿਕ ਮੈਡੀਸਨਸ ਹੈ, ਕੋਈ ਦਰਦ ਹੋ ਰਹੀ ਹੈ, ਕੋਈ ਬੁਖਾਰ ਆ ਗਿਆ ਤੁਹਾਨੂੰ, ਜ਼ੁਕਾਮ ਹੋ ਗਿਆ, that's it, ਉਹ ਤੇ ਇੱਕ ਅਲੱਗ ਮੈਡੀਸਨਸ ਹੈਗੀਆਂ। ਪਰ ਜਿਹੜੇ ਕੈਮੀਕਲਸ ਹੈਗੇ ਆ ਕਿਸੇ ਵੀ ਫੋਰਮ ਦੇ ਵਿੱਚ, ਉਹ ਤੁਸੀਂ ਅਵੋਇਡ ਕਰੋ। ਤੁਹਾਡੇ ਦਾਦੀ, ਤੁਹਾਡੇ ਨਾਨੀ ਅੱਜ ਤੋਂ ਜੋ ਪੱਚੀ ਸਾਲ ਪਹਿਲੇ ਤੁਹਾਨੂੰ ਘਰ ਦਾ ਬਣਿਆ ਖਾਣਾ ਖਿਲਾਉਂਦੇ ਸੀ, ਉਹ ਉਹਦੇ 'ਤੇ ਸਟ੍ਰੈਸ ਦਿਓ, ਉਹ ਖਾਓ। ਨੋਰਮਲ ਕੁਕਡ ਫੂਡ ਘਰ ਦਾ ਖਾਓ। ਬਾਜ਼ਾਰ ਦਾ process food, packet food, chemicals, ਇਹ ਸਾਰਿਆਂ ਤੋਂ ਜਿੰਨਾ ਦੂਰ ਰਹੋਗੇ ਉਨਾ ਬੈਟਰ ਰਹੋਗੇ। ਹਾਂ, ਐਕਸਰਸਾਈਜ਼ ਤੇ ਮਸਟ ਹੈ ਹੀ ਹੈ, ਤੁਸੀਂ ਰੈਗੂਲਰ ਰਹੋ। ਹਫਤੇ 'ਚ ਕਮ ਸੇ ਕਮ ਪੰਜ ਦਿਨ, ਚਾਰ ਦਿਨ, ਪੰਜ ਦਿਨ ਤੇ ਆਪਣੇ ਸ਼ਡਿਊਲ 'ਚੋਂ ਇੱਕ ਇੱਕ ਘੰਟਾ ਤੁਸੀਂ ਬੜੇ ਈਜ਼ੀਲੀ ਕੱਢ ਸਕਦੇ ਹੋ। ਨਹੀਂ ਵੀ ਕੱਢ ਰਹੇ, ਨਹੀਂ ਜਿਮ ਆ ਸਕਦੇ, ਕੋਈ ਨਹੀਂ, ਬੇਸਿਕ ਐਕਸਰਸਾਈਜ਼ ਤੁਸੀਂ ਘਰ ਵੀ ਕਰ ਸਕਦੇ ਹੋ, ਉਹਦੇ 'ਚ ਕੋਈ ਦਿੱਕਤ ਨਹੀਂ ਹੈ। ਹਾਂ, ਤੁਹਾਡੀ ਮਸਕੂਲਰ Body ਜਿਹੜੀ ਸਟੇਜਸ 'ਤੇ ਤੁਸੀਂ ਦੇਖਦੇ ਹੋ, ਉਹ ਨਹੀਂ ਬਣੇਗੀ।
ਨਹੀਂ ਨਹੀਂ, ਮੈਂ ਤੁਹਾਨੂੰ ਥੋੜ੍ਹਾ ਰੋਕਣਾ ਚਾਹੂੰਗਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਸਟੇਜ 'ਤੇ ਨਹੀਂ ਚੜ੍ਹਨਾ, ਉਹ ਇੱਕ ਅਲੱਗਾ ਗੱਲ ਆ, ਪਰ ਜਿਹੜੇ ਸਟੇਜ 'ਤੇ ਨਹੀਂ ਵੀ ਜਾਂਦੇ, ਜਿਹੜੇ ਕੰਪੀਟੀਸ਼ਨ ਨਹੀਂ ਵੀ ਲੜਦੇ, ਉਹ ਵੀ ਨੌਜਵਾਨ ਇਹ ਚੀਜ਼ਾਂ ਖਾਂਦੇ ਨੇ।
ਨਹੀਂ, ਉਹ ਉਹ ਬਿਲਕੁਲ ਗਲਤ ਕਰਦੇ ਆ ਜੀ।
ਮੈਂ ਉਹਨਾਂ ਬਾਰੇ ਗੱਲ ਕਰ ਰਿਹਾ।
ਉਹ ਠੀਕ ਹੈ, ਮ- ਕੋਈ ਕੈਮੀਕਲਸ ਲੈ ਰਹੇ ਆ ਜਾਂ ਕੋਈ ਸਟੀਰੋਇਡਸ ਲੈ ਰਹੇ ਆ ਜਾਂ ਇੰਜੈਕਸ਼ਨ ਵਗੈਰਾ ਕਿਸੇ ਦੇ ਰਿਕਮੈਂਡੇਸ਼ਨਸ 'ਤੇ ਲਗਵਾ ਰਹੇ ਆ, ਉਹ ਬਿਲਕੁਲ ਗਲਤ ਕਰ ਰਹੇ ਆ। ਜਿਹੜੇ ਉਹਨਾਂ ਦੇ ਮੈਂਟਰਸ ਹੈ, ਉਹ ਇਹ ਕਰਵਾਉਂਦੇ ਆ ਉਹਨਾਂ ਕੋਲੋਂ, ਉਹ ਉਸ ਤੋਂ ਵੀ ਜ਼ਿਆਦਾ ਗਲਤ ਕਰ ਰਹੇ ਆ। ਉਹ ਸਾਲ ਆ ਜਾਣਗੇ ਜਿਮ, ਛੇ ਮਹੀਨੇ ਆ ਜਾਣਗੇ, ਬਾਈਸੈਪਟ ਉਹਨਾਂ ਦਾ ਇਨਕਰੀਜ਼ ਕਰ ਜਾਏਗਾ, ਚੈਸਟ ਇਨਕਰੀਜ਼ ਕਰ ਜਾਏਗੀ, ਪਰ ਉਸ ਤੋਂ ਬਾਅਦ ਜਦੋਂ ਤੀਹ ਸਾਲ, ਇਕੱਤੀ ਸਾਲ 'ਚ ਜਾਣਗੇ, ਉਹ ਖਤਮ ਹੋ ਜਾਏਗਾ ਉਹਨਾਂ ਦਾ ਸੈਟਅਪ, ਕੰਟੀਨਿਊ ਨਹੀਂ ਕਰ ਸਕਣਗੇ। ਅਗਰ ਤੁਸੀਂ ਆਪਣੇ ਆਪ ਨੂੰ ਫਿਟ ਰੱਖਣਾ ਚਾਹੁੰਦੇ ਹੋ ਕਿ ਸੱਠ ਤੱਕ, ਪੈਂਹਠ ਤੱਕ, ਸੱਤਰ ਤੱਕ, ਪਝੱਤਰ ਤੱਕ ਫਿਟ ਰਹਿਣਾ, ਬੜੇ ਬੰਦੇ ਹੈਗੇ ਆ, ਫਿਟ ਹੈਗੇ ਆ, ਕੋਈ ਐਸੀ ਗੱਲ ਨਹੀਂ ਹੈ। ਸਟੇਜ Body ਨਹੀਂ ਹੈ ਉਹਨਾਂ ਦੀ, ਸ਼ੋਅ Body ਨਹੀਂ ਹੈਗੀ, ਬਾਈਸੈਪਟ ਉਹਨਾਂ ਦਾ ਇੱਕੀ ਬਾਈ ਇੰਚ ਦਾ ਨਹੀਂ ਹੈਗਾ। ਤੁਸੀਂ ਕੈਮੀਕਲਸ ਤੋਂ ਬਗੈਰ ਆਪਣਾ ਬਾਈਸੈਪਟ ਇੱਕੀ ਇੰਚ ਦਾ, ਬਾਈ ਇੰਚ ਦਾ ਕਰ ਹੀ ਨਹੀਂ ਸਕਦੇ। ਤੁਹਾਡਾ ਅਪਰ ਲਿਮਿਟ ਹੈ ਸੋਲਾਂ, ਸਾਢੇ ਸੋਲਾਂ ਬਸ। ਇਸ ਤੋਂ ਉੱਪਰ ਤੇ ਕੈਮੀਕਲਸ ਦੇ ਉੱਤੇ ਜਾਣਾ ਪਏਗਾ, ਜਿਹੜਾ ਕਿ ਤੁਹਾਡਾ ਲੌਂਗ ਰਨ ਦੇ ਵਿੱਚ ਜਦੋਂ ਪੈਂਤੀ, ਛੱਬੀ, ਚਾਲੀ 'ਚ ਜਾਓਗੇ, ਉਹ ਤੁਹਾਨੂੰ ਬਹੁਤ ਹਾਰਮਫੁਲ ਰਹੇਗਾ ਤੇ ਉਹ ਜਿੰਨਾ ਅਵੋਇਡ ਕਰੋ ਉਨਾ ਬੈਟਰ ਹੈਗਾ।
ਅੱਛਾ, ਮੈਨੂੰ ਇੱਕ ਮੇਰੇ ਇੱਕ ਆਪਣੇ ਜ਼ਿਹਨ ਦੇ ਵਿੱਚ ਸਵਾਲ ਆ ਰਿਹਾ ਸੀਗਾ, ਤੁਸੀਂ ਪੰਜਾਹ ਦੀ ਉਮਰ ਦੇ ਵਿੱਚ ਆ ਕੇ ਜਿਮ ਸ਼ੁਰੂ ਕੀਤਾ ਜਾਂ ਪਹਿਲਾਂ ਵੀ ਕਰਦੇ ਹੁੰਦੇ ਸੀ?
ਨਹੀਂ, ਮੈਂ ਜਿਮਿੰਗ ਪਹਿਲੇ ਨਹੀਂ ਸੀ ਕਰਦਾ। ਜਿਮਿੰਗ ਮੈਂ ਤੁਹਾਨੂੰ ਦੱਸਿਆ, ਮੈਂ ਪੰਜ ਕੁ ਸਾਲ ਪਹਿਲੇ।
ਮਤਲਬ ਪੰਜਾਹ ਦੀ ਪੰਜਾਹ ਸਾਲ ਦੀ ਉਮਰ ਦੇ ਵਿੱਚ ਸ਼ੁਰੂ ਕੀਤਾ?
ਆਲਮੋਸਟ ਮੈਂ ਨਹੀਂ, ਪੰਜਾਹ ਮਤਲਬ ਹੋਣ ਵਾਲਾ ਸੀ ਉਸ ਵੇਲੇ, I think forty nine something ਸੀ ਮੇਰੀ ਏਜ ਜਦੋਂ ਮੈਂ ਜਿਮਿੰਗ ਸਟਾਰਟ ਕੀਤੀ ਸੀ। ਉਸ ਤੋਂ ਪਹਿਲੇ ਹਾਂ, ਮੈਂ ਕੋਸ਼ਿਸ਼ ਕਰਦਾ ਸੀ ਮੈਂ ਐਕਟਿਵ ਰਵਾਂ। ਐਕਟਿਵ ਮੀਨਸ ਹਲਕੀ ਫੁਲਕੀ ਰਨਿੰਗ ਕਰ ਲਈ, ਘਰ ਦੇ ਵਿੱਚ ਹੀ ਕੋਈ ਪੁਸ਼ ਅਪਸ ਕਰ ਲਏ, ਕੋਈ ਮਤਲਬ ਉਸ ਤਰ੍ਹਾਂ ਦਾ ਐਕਟਿਵ ਮੈਂ ਆਪਣਾ ਰੱਖਿਆ ਹੋਇਆ ਸੀ ਟਾਈਮ, ਆਪਣੇ ਆਪ ਨੂੰ ਅੱਧਾ ਘੰਟਾ, ਪੌਣਾ ਘੰਟਾ ਮੈਂ ਕਰ ਲੈਂਦਾ ਸੀ।
ਮਤਲਬ ਸ਼ੌਂਕ ਸੀ ਪਹਿਲਾਂ। ਅੱਛਾ, ਇੰਨਾ ਲੇਟ ਸ਼ੌਂਕ ਕਿਉਂ ਜਾਗਿਆ ਜਿਮ ਦਾ?
ਹੁਣ ਮੈਨੂੰ ਲੱਗਿਆ ਸੀ ਜੀ, ਹੁਣ ਇੱਕ ਤੇ ਥੋੜੀ ਏਜ ਜ਼ਿਆਦਾ ਹੋ ਗਈ ਹੈ, ਰਿਟਾਇਰਮੈਂਟ ਵਾਲੀ ਸਾਈਡ ਤੇ ਆ ਰਹੇ ਹਾਂ, ਤੇ ਮੈਨੂੰ ਲੱਗਿਆ ਹੁਣ ਆਪਣੇ ਆਪ ਨੂੰ ਟਾਈਮ ਵੀ ਦੇਣਾ ਚਾਹੀਦਾ।
ਲੋਕਾਂ ਦੇ ਲਈ ਜਿਹੜਾ ਟਾਈਮ ਤੁਸੀਂ ਕੱਢਦੇ ਸੀ, ਉਹ ਆਪਣੇ ਲਈ ਸਪੇਅਰ ਕਰੋ।
ਜੀ।
ਇਸ ਕਰਕੇ ਮੈਂ ਉਸ ਸਾਈਡ 'ਤੇ ਆਇਆ ਤੇ ਠੀਕ ਹੈ, ਮੈਂ ਮੇਰਾ ਖਿਆਲ ਕਾਫੀ ਹੱਦ ਤੱਕ ਠੀਕ ਵੀ ਰਿਹਾ ਜਾਂ ਸਕਸੈਸਫੁਲ ਵੀ ਰਿਹਾ ਜਾਂ ਕਾਮਯਾਬ ਵੀ ਰਿਹਾ ਆਪਣੇ ਆਪ ਨੂੰ।
ਕਿਉਂਕਿ ਇਸ ਉਮਰ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਨੇ ਜੇ ਆਪਾਂ Body ਨੂੰ ਦੇਖੀਏ।
ਨਹੀਂ
ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਬਾਕੀ ਜਿਹੜੇ ਇਸ ਏਜ ਦੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਆਉਣ ਲੱਗ ਪੈਂਦੀਆਂ ਨੇ, ਗੋਡੇ ਦਰਦ ਹੋਣ ਲੱਗ ਪੈਂਦੇ ਨੇ ਜਾਂ ਫਿਰ ਵੈਸੇ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ।
ਸਰ, ਗੋਡੇ ਦਰਦ ਹੋਣ ਦਾ ਜਿਹੜਾ ਮੇਨ ਰੀਜ਼ਨ ਹੈ ਨਾ, ਉਹ ਹੈਗਾ ਤੁਸੀਂ ਓਵਰਵੇਟ ਹੈਗੇ ਹੋ। ਸਭ ਤੋਂ ਵੱਡਾ ਰੀਜ਼ਨ ਓਵਰਵੇਟ ਦਾ ਗੋਡੇ ਦਰਦ ਹੋਣ ਦਾ ਜਾਂ ਤੁਹਾਡੇ ਬੈਕ ਪੇਨ ਦਾ। ਅਗਰ ਤੁਸੀਂ ਆਪਣਾ weight, body weight maintain ਕਰ ਰਹੇ ਹੋ ਆਪਣੀ ਹਾਈਟ ਦੇ ਹਿਸਾਬ ਨਾਲ, ਆਪਣਾ ਐਕਟਿਵ ਰੱਖ ਰਹੇ ਹੋ, ਫਿਰ ਤੁਹਾਡੇ ਗੋਡੇ ਦਰਦ ਦੁਰਦ ਦੀ ਤਾਂ ਸਟੋਰੀ ਹੈ ਹੀ ਨਹੀਂ ਹੈ ਜੀ, ਬਿਲਕੁਲ ਨਹੀਂ ਹੈ। ਕੋਈ ਬੀ ਪੀ ਨਹੀਂ। ਐਕਸਰਸਾਈਜ਼ ਦੇ ਨਾਲ ਤੁਹਾਨੂੰ, ਐਕਟਿਵ ਲਾਈਫ ਸਟਾਈਲ ਦੇ ਨਾਲ ਤੁਹਾਨੂੰ ਬੀ ਪੀ, ਸ਼ੂਗਰ, ਮਾਈਗ੍ਰੇਨ, ਹੱਡੀਆਂ ਦੇ ਦਰਦ, ਬੈਕ ਪੇਨ, ਗੋਡਿਆਂ ਦਾ ਦਰਦ, ਇਹ ਦਿੱਕਤਾਂ ਤੁਹਾਡੀਆਂ ਖਤਮ ਹੋ ਜਾਣਗੀਆਂ ਤੁਹਾਡੀਆਂ। ਤੇ ਅਗਰ ਇਹੀ ਬੇਸ, ਇਹ ਜਿਹੜਾ ਸਭ ਤੋਂ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਸਭ ਤੋਂ ਪਹਿਲੇ ਤੁਹਾਨੂੰ ਬੀ ਪੀ ਹੋਏਗਾ, ਸ਼ੂਗਰ ਹੋਏਗੀ, ਤੁਹਾਡੇ ਉਹੀ ਤੁਸੀਂ ਕਿਹਾ ਗੋਡੇ ਦਰਦ ਹੋਣੇ ਸ਼ੁਰੂ ਹੋ ਜਾਂਦੇ ਆ, ਬੈਕ ਪੇਨ ਸ਼ੁਰੂ ਹੋ ਜਾਂਦੀ ਹੈ। ਅਗਰ ਤੁਸੀਂ ਐਕਟਿਵ ਰਹੋਗੇ, ਤੁਹਾਨੂੰ ਥੋੜ੍ਹੀ ਨੌਲੇਜ ਰਹੇਗੀ ਐਕਸਰਸਾਈਜ਼ ਕਿਸ ਤਰ੍ਹਾਂ ਕਰਨੀ ਹੈ, ਕਿਸ ਫੋਰਮ 'ਚ ਕਰਨੀ ਹੈ, ਤੇ ਇਹ ਮੇਰਾ ਖਿਆਲ ਤੁਸੀਂ ਸੱਠ ਬਾਹਠ ਤੱਕ ਤੇ ਤੁਸੀਂ ਆਪਣੇ ਆਪ ਨੂੰ ਲੈ ਕੇ ਜਾ ਹੀ ਸਕਦੇ ਹੋ। ਬੇਸਿਕ ਜਿਹੜੀਆਂ ਚੀਜ਼ਾਂ ਆਪਣੀਆਂ ਕਲੀਅਰ ਰੱਖੋ। ਮੈਂ ਉਹ ਪਹਿਲੇ ਹੀ ਤੁਹਾਨੂੰ ਕਹਿ ਰਿਹਾ, ਇਹ ਤੇ ਤੁਹਾਡੇ ਹੱਥ 'ਚ ਹੈਗਾ। ਤੁਸੀਂ ਉਹੀ ਬੇਸਿਕ ਫੂਡ, ਬੇਸਿਕ ਨੌਲੇਜ, ਇਹ ਸਾਰਾ ਕੁਝ ਰੱਖੋ। ਪ੍ਰੋਸੈਸ ਫੂਡ ਵਾਲੇ ਪਾਸੇ, ਕੈਮੀਕਲਸ ਦੇ ਵਾਲੇ ਪਾਸੇ, ਉਲਟੇ ਸਿੱਧੇ ਜਿਹੜੇ ਆ ਆਉਂਦੇ ਆ ਤੁਹਾਡੇ ਸਟੀਰੋਇਡਸ, ਸਟੀਰੋਇਡਸ ਹਰ ਚੀਜ਼ 'ਚ ਕੈਮੀਕਲਸ ਹੁੰਦੇ ਆ ਜੀ।
ਸਟੀਰੋਇਡ ਵਗੈਰਾ।
ਤੁਸੀਂ ਕੁਛ ਵੀ ਲੈ ਰਹੇ ਹੋ, ਪ੍ਰੀ ਵਰਕਆਊਟ ਪੀ ਰਹੇ ਹੋ, ਪੋਸਟ ਵਰਕਆਊਟ ਪੀ ਰਹੇ ਹੋ, ਐਕਸ ਵਾਈ ਜ਼ੈਡ ਵਟਐਵਰ ਜੋ ਲੈ ਰਹੇ ਹੋ।
ਅੱਛਾ, ਇਹ ਤੁਸੀਂ ਹੁਣ ਕੀ ਪੀ ਰਹੇ ਹੋ?
ਇਹ ਤਾਂ ਪਾਣੀ ਹੈ ਜੀ, ਸਿੰਪਲ।
ਬਸ ਸਿੰਪਲ ਪਾਣੀ ਹੈ?
ਹਾਂ, ਸਿੰਪਲ ਪਾਣੀ ਹੈ,
ਕਿਉਂਕਿ ਮੈਂ ਇਸ ਗੱਲ 'ਤੇ ਵੀ ਆਉਣਾ ਸੀਗਾ Gym ਦੇ ਵਿੱਚ ਇੱਕ ਹੈ ਨਾ ਜੀ, ਤੁਸੀਂ ਪਾਣੀ ਪੀਓ, ਮੈਂ ਤੁਹਾਨੂੰ ਸਵਾਲ ਇਹ ਕਰਨਾ ਕਿ ਜਿਸ ਤਰ੍ਹਾਂ ਆਪਾਂ Gym ਦੇ ਵਿੱਚ ਦੇਖਦੇ ਵੱਡੇ ਵੱਡੇ ਬੈਗ ਲੈ ਕੇ ਆਉਂਦੇ ਨੇ ਨੌਜਵਾਨ, ਪਤਾ ਨਹੀਂ ਉਹਦੇ ਵਿੱਚ ਕੀ ਕੁਝ ਹੁੰਦਾ ਹੈ, ਪੁੜੀ ਪੁੜੀ
ਇਹ ਸਿੰਪਲ ਪਾਣੀ ਹੈ ਜੀ। ਮੇਰੇ ਬੈਗ, ਮੇਰਾ ਬੈਗ ਪਿਆ ਜੀ ਮੇਰੇ ਕੋਲ, ਉਹਦੇ 'ਚ ਮੇਰੀ ਬੈਲਟ ਹੈਗੀ ਹੈ, ਮੇਰਾ ਸ਼ੇਕਰ ਹੈ ਉਹਦੇ 'ਚ, ਉਹਦੇ 'ਚ ਮੇਰੇ ਰੈਪਰ ਹੋਣਗੇ, ਮਤਲਬ ਅਸੈਸਰੀਜ਼ ਹੋਣੀਆਂ ਜਿਹੜੀਆਂ ਮੈਂ ਐਕਸਰਸਾਈਜ਼ਿਸ ਲਈ।
ਤੇ ਕੋਈ ਇੱਦਾਂ ਦਾ ਸਪਲੀਮੈਂਟ ਨਹੀਂ, ਕੋਈ ਕੋਈ ਬੂਸਟ ਕਰਨ ਨੂੰ Body ਨੂੰ?
ਨਥਿੰਗ, ਨਥਿੰਗ, ਕੁਛ ਨਹੀਂ ਲੈਣਾ ਜੀ। ਸਪਲੀਮੈਂਟ ਵੀ ਅਗਰ ਤੁਹਾਡਾ ਜਿਸ ਤਰ੍ਹਾਂ ਮੂਡ ਆਉਂਦਾ, ਜਿਸ ਤਰ੍ਹਾਂ ਹੁਣ ਤੁਸੀਂ ਚਾਹੁੰਦੇ ਹੋ ਮੈਂ ਪ੍ਰੀ ਵਰਕਆਊਟ ਪੀਣਾ ਚਾਹੁੰਦਾ, ਪ੍ਰੀ ਵਰਕਆਊਟ ਲਈ ਕਾਫੀ ਕੁਛ ਨੈਚੁਰਲ ਫਾਰਮ 'ਚ ਅਵੇਲੇਬਲ ਹੈਗਾ।
ਤੁਸੀਂ ਕੁਝ Gym ਲਾਉਣ ਤੋਂ ਪਹਿਲਾਂ ਜਾਂ Gym ਤੋਂ ਬਾਅਦ ਖਾਂਦੇ ਪੀਂਦੇ ਹੋ ਇੱਦਾਂ ਦਾ ਪ੍ਰੀ ਵਰਕਆਊਟ ਜਾਂ ਕਿੱਦਾਂ ਦਾ ਕੁਝ?
ਮੈਂ Gym ਲਾਉਣ ਤੋਂ ਪਹਿਲੇ ਕਦੀ ਕਦੀ ਜੀ ਕੌਫੀ ਪੀਣਾ, ਬਲੈਕ ਕੌਫੀ ਲੈਣਾ। ਉਹ ਉਸ ਦਿਨ ਲੈਣਾ ਜਿਸ ਦਿਨ ਮੈਂ ਰਾਤ ਨੂੰ ਅੱਛੀ ਨੀਂਦ ਨਹੀਂ ਆਈ ਮੈਨੂੰ, ਜਾਂ ਕੋਈ ਕਿਸੇ ਨਾਲ ਆਰਗੂਮੈਂਟ ਹੋ ਗਿਆ, ਜਾਂ ਮੇਰਾ ਬ੍ਰੇਨ ਨਹੀਂ ਸਹੀ ਚੱਲ ਰਿਹਾ, ਹਾਂ, ਉਸ ਦਿਨ ਮੈਂ ਬਲੈਕ ਕੌਫੀ ਲੈਣਾ।
ਥੋੜ੍ਹਾ ਥੋੜ੍ਹਾ ਟੈਂਸ ਹੋਵੇ ਜਦੋਂ ਬੰਦਾ।
ਅਤੇ ਹੁਣ ਜਦੋਂ ਮੈਂ ਵਾਪਿਸ ਜਾਣਾ ਘਰ, ਮੇਰੇ ਐਗ ਬੋਇਲ ਮੇਰੀ ਵਾਈਫ ਨੇ ਕੀਤੇ ਹੋਣਗੇ, ਐਗ ਬੋਇਲ ਨਹੀਂ ਹੋਣਗੇ ਤਾਂ ਚਿਕਨ ਬੋਇਲਡ ਪਿਆ ਹੋਏਗਾ, ਰਾਈਸ ਪਏ ਹੋਣਗੇ, ਹਾਂ, ਹੋ ਖਜੂਰਾਂ ਪਈਆਂ ਹੋਣਗੀਆਂ ਮੇਰੇ ਕੋਲ, ਮੈਂ ਦੋ ਜਾਂ ਤਿੰਨ ਉਹ ਖਾਵਾਂਗਾ।
ਨੈਚੁਰਲ ਡਾਈਟ ਸਾਰੀ। ਮੈਂ ਡਾਈਟ ਤੇ ਵੀ ਡਾਈਟ
ਤੁਸੀਂ ਹਰ ਹੰਡਰਡ ਪਰਸੈਂਟ ਨੈਚੁਰਲ ਹੋ ਜੀ। ਕੋਸ਼ਿਸ਼ ਕਰੋ ਪ੍ਰੋਸੈਸ ਫੂਡ ਤੇ ਜਿੰਨਾ ਜ਼ਿਆਦਾ ਕ੍ਰਾਸ ਕਰਦੇ ਹੋ, ਸੌ ਪਰਸੈਂਟ ਕ੍ਰਾਸ ਕਰਦੇ ਹੋ। ਪ੍ਰੋਸੈਸਡ ਜਿਹੜਾ ਪੈਕ ਪੈਕਡ ਫੂਡ ਆ ਗਿਆ ਕਿ ਅਸੀਂ ਫਲਾਣੀ ਚੀਜ਼ ਫਲਾਣੀ ਚੀਜ਼ ਬਣਾ ਦਿੱਤੀ ਹੈ, ਉਹ ਪ੍ਰੋਸੈਸਡ ਹੋ ਗਿਆ। ਉਹ ਤੁਹਾਡਾ ਪੈਕਡ ਉਹ ਕਰਦੇ ਆ, ਉਹਦੇ 'ਚ ਕੈਮੀਕਲਸ ਪੈਂਦੇ ਆ ਕਿ ਉਹ ਸ- ਦੇਖੋ, ਇਹ Body ਬਿਲਡਰ ਦਾ ਜਾਂ Body ਬਿਲਡਿੰਗ ਦਾ ਜਾਂ ਫਿਟ ਰਹਿਣ ਦਾ ਕਨਸੈਪਟ ਚੱਲਿਆ ਅਮਰੀਕਾ ਤੋਂ ਜਾਂ ਯੂਰਪੀਅਨ ਕੰਟਰੀਜ਼ ਤੋਂ, ਇੰਡੀਆ 'ਚ ਆਹਿਸਤਾ ਆਹਿਸਤਾ ਆ ਰਿਹਾ।
ਤਾਂ ਹੀ ਖਰਾਬ ਨਹੀਂ ਹੁੰਦੇ ਉਹ।
ਯੂਰਪ ਦੇ ਵਿੱਚ ਬੇਸਿਕ ਫੂਡਸ ਅਵੇਲੇਬਲ ਨਹੀਂ ਹੈਗੇ। ਸਾਡੇ ਕੋਲ ਤਾਂ ਸਾਰਾ ਕੁਝ ਅਵੇਲੇਬਲ ਹੈ। ਅਸੀਂ ਰੋਜ਼ ਸਬਜ਼ੀ ਖਾ ਸਕਦੇ ਹਾਂ ਆਪਣੀ ਕੱਟ ਕੇ, ਰੋਜ਼ ਤਿਆਰ ਕਰਕੇ ਖਾ ਸਕਦੇ ਹਾਂ। ਅਸੀਂ ਆਪਣੀ ਰੋਟੀ ਬਣਾ ਕੇ ਖਾ ਸਕਦੇ ਹਾਂ, ਚਾਵਲ ਬੋਇਲ ਕਰਕੇ ਖਾ ਸਕਦੇ ਹਾਂ, ਚਿਕਨ ਫਰੈਸ਼ ਮਿਲਦਾ ਹੈ। ਨਾਨ ਵੈਜ ਵਾਲਿਆਂ ਨੂੰ ਹਰ ਚੀਜ਼ ਅਵੇਲੇਬਲ ਹੈਗੀ ਹੈ। ਉੱਥੇ ਇਹ ਚੀਜ਼ਾਂ ਅਵੇਲੇਬਲ ਨਹੀਂ ਹੈਗੀਆਂ। ਤੁਸੀਂ ਉਹਨਾਂ ਨੇ ਐਨਰਜੀ ਡਰਿੰਕ ਪੀਣਾ, ਸਾਡੇ ਕੋਲ ਇੱਥੇ ਨਿੰਬੂ ਹੈਗਾ, ਸਾਡੇ ਕੋਲ ਇੱਥੇ ਕੋਕੋਨਟ ਵਾਟਰ ਹੈਗਾ।
ਕੀ ਕੁਛ ਹੈ।
ਤੁਸੀਂ ਉਹ ਚੀਜ਼ਾਂ ਪੀਓ ਨਾ। ਉਹ ਉਹਨਾਂ ਨੇ ਤੇ ਆਪਣੀ ਆਪਣੀ ਫੈਸਿਲਿਟੀ ਲਈ ਬਣਾਇਆ ਸਾਰਾ ਕੁਝ, ਕਿਉਂਕਿ ਅਮਰੀਕਾ 'ਚ, ਯੂਰਪੀਅਨ ਕੰਟਰੀਜ਼ 'ਚ ਇਹ ਜ਼ਿਆਦਾ ਚੀਜ਼ਾਂ ਅਵੇਲੇਬਲ ਨਹੀਂ ਹੈ। ਅਗਰ ਅਵੇਲੇਬਲ ਹੈ ਤੇ ਕਿਸੇ ਕੋਲ ਟਾਈਮ ਨਹੀਂ ਹੈਗਾ। ਸਾਡੇ ਕੋਲ ਟਾਈਮ ਹੈਗਾ, ਅਸੀਂ ਆਪਣਾ ਫੂਡ ਕੁੱਕ ਕਰ ਸਕਦੇ ਹਾਂ। ਸਾਡੇ ਘਰ 'ਚ ਸਾਡੇ ਮਦਰ ਹੈਗੇ ਹੈ, ਸਾਡੀ ਵਾਈਫ ਹੈ, ਬੇਟੀ ਹੈ ਜਾਂ ਅਸੀਂ ਖੁਦ ਵੀ ਹੈਗੇ ਹਾਂ। ਟਾਈਮ ਹੈ ਸਾਡੇ ਕੋਲ। ਅਸੀਂ ਆਪਣੇ ਖਾਣ ਖਾਣਾ ਬਣਾਉਣ ਦੇ ਲਈ ਜਾਂ ਕੁਛ ਆਪਣਾ ਤਿਆਰ ਕਰਨ ਲਈ ਦਿਨ ਦਾ ਇੱਕ ਡੇਢ ਘੰਟਾ ਤੇ ਦੇ ਹੀ ਸਕਦੇ ਹਾਂ ਆਪਣੀ ਸਿਹਤ ਦੇ ਲਈ। ਉਹਨਾਂ ਨੇ ਤੇ ਬਾਹਰ ਕੰਟਰੀਜ਼ ਦੇ ਵਿੱਚ ਇਹ ਹੁੰਦਾ, ਉਹਨਾਂ ਕੋਲ ਅਵੇਲੇਬਿਲਟੀ ਨਹੀਂ ਹੈ। ਇਸ ਕਰਕੇ ਉਹਨਾਂ ਨੇ ਆਪਣਾ ਟਾਈਮ ਸੇਵ ਕਰਨ ਲਈ ਉਹ ਫਾਸਟ ਫੂਡ ਇੰਟਰੋਡਿਊਸ ਕੀਤਾ। ਡਰਿੰਕਸ, ਐਨਰਜੀ ਡਰਿੰਕਸ ਹੈ, ਕੇਨ ਖੋਲ੍ਹਿਆ ਤੇ ਚਲੋ ਜੀ। ਅਸੀਂ ਇੱਥੇ ਆਪਣਾ ਨਿੰਬੂ ਪਾਣੀ ਬਣਾ ਸਕਦੇ ਹਾਂ ਮਜ਼ੇ ਨਾਲ, ਨਿੰਬੂ ਪਾਣੀ ਪੀਓ। ਹਾਂ, ਉਹਦੇ 'ਚ ਕ੍ਰਿਸਟਲ ਸ਼ੂਗਰ ਨਾ ਯੂਜ਼ ਕਰੋ। ਅਗਰ ਤੁਹਾਡੇ ਕੋਲ ਅੱਛਾ ਕੁਆਲਿਟੀ ਦਾ ਕੋਈ ਸ਼ਹਿਦ, ਹਨੀ ਅਵੇਲੇਬਲ ਹੈ। ਮੈਂ ਪੈਕਡ ਪਰ ਉਹੀ ਫਿਰ ਪ੍ਰੋਸੈਸ ਦੀ ਗੱਲ ਨਹੀਂ ਕਰ ਰਿਹਾ, ਅੱਛਾ ਅਵੇਲੇਬਲ ਹੈ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਹੁਣ ਖਜੂਰਾਂ, ਖਜੂਰ ਅਗਰ ਤੁਸੀਂ ਖਾ ਰਹੇ ਹੋ, ਖਜੂਰ ਫਰੂਟ ਖਾਓ ਤੁਸੀਂ। ਖਜੂਰ ਫਰੂਟ ਵੀ ਆਉਂਦੀ ਹੈ ਤੇ ਪ੍ਰੋਸੈਸ ਖਜੂਰ ਵੀ ਆਉਂਦੀ ਹੈ। ਤੁਸੀਂ ਪ੍ਰੋਸੈਸ ਵਾਲੀ ਸਾਈਡ ਤੇ ਨਾ ਜਾਓ ਨਾ, ਤੁਸੀਂ ਨਾਰਮਲ ਖਜੂਰ ਖਾਓ, ਪਾਣੀ ਪੀਓ। ਮੈਂ ਹੁਣ ਪਾਣੀ ਪੀ ਰਿਹਾ ਤੇ ਪਾਣੀ ਹੀ ਪੀਵਾਂਗਾ ਤੇ ਹਾਂ, ਹੁਣ ਗਰਮੀਆਂ ਸਟਾਰਟ ਹੋ ਗਈਆਂ, ਨਾਰੀਅਲ ਪਾਣੀ ਮੈਂ ਕੰਜ਼ਿਊਮ ਕਰਾਂਗਾ।
ਮਤਲਬ ਕੋਈ ਇੱਦਾਂ ਦਾ ਉਹ ਵਾਲਾ।
ਨਾਰੀਅਲ ਪਾਣੀ ਲੈ ਸਕਦੇ ਹੋ, ਵਿੱਚ ਥੋੜ੍ਹਾ ਜਿਹਾ ਸਾਲਟ ਯੂਜ਼ ਕਰ ਸਕਦੇ ਹੋ ਉਹਦੇ 'ਚ। ਤੁਹਾਡਾ ਉਹ ਐਨਰਜੀ ਡਰਿੰਕ ਇੱਕ ਤਰ੍ਹਾਂ ਦਾ ਐਨਰਜੀ ਡਰਿੰਕ ਹੋ ਗਿਆ ਨਾ, ਦੇਸੀ ਐਨਰਜੀ ਡਰਿੰਕ ਤਿਆਰ ਹੋ ਗਿਆ ਤੁਹਾਡਾ।
ਜੀ, ਅੱਛਾ, ਅ, ਮੈਂ ਤੁਹਾਡੀ ਡਾਈਟ ਦੀ ਗੱਲ ਕਰਨੀ ਸੀ ਹੁਣ। ਅ, ਇੱਕ ਸਾਈਡ ਤੋਂ ਡਾਈਟ ਦੀ ਜੇ ਗੱਲ ਕਰੀਏ, ਡਾਈਟ ਦੇ ਵਿੱਚ ਤੁਸੀਂ ਕੀ ਕੁਝ ਖਾਂਦੇ ਹੋ? ਕੁਝ ਜਿੱਦਾਂ ਪ੍ਰੋਟੀਨ ਵਗੈਰਾ ਇਹ ਚੀਜ਼ਾਂ ਲੈਂਦੇ ਹੋ ਜਾਂ ਫਿਰ ਨੈਚੁਰਲ ਡਾਈਟ ਜੋ ਕਰਦੇ?
ਮੈਂ ਨੜਿੰਨਵੇਂ ਪਰਸੈਂਟ ਤੇ ਸੌ ਤੇ ਰਹਿਣਾ ਜੀ, ਸੌ ਪਰਸੈਂਟ ਉਹਦੇ ਉਹੀ ਨੜਿੰਨਵੇਂ, ਸੌ ਪਰਸੈਂਟ ਹੋਈ ਲੈਣਾ। ਪ੍ਰੋਟੀਨ ਪਾਊਡਰ ਦਾ ਸਕੂਪ ਮੈਂ ਇੱਕ ਸਵੇਰੇ ਲੈਣਾ ਜ਼ਰੂਰ ਉੱਠ ਕੇ, ਉਹ ਵੀ ਬੇਸਿਕ ਪ੍ਰੋਟੀਨ ਪਾਊਡਰ ਜਿਹੜੇ ਹੁੰਦੇ ਆ ਵਿਦਆਊਟ ਫਲੇਵਰ ਜਾਂ ਉਹ।
ਉਹ ਮੈਂ ਇੱਕ ਸਵੇਰੇ ਉਹ ਜ਼ਰੂਰ ਲੈਣਾ। ਉਸ ਤੋਂ ਇਲਾਵਾ ਮੇਰਾ ਮੈਂ ਨੋਨ ਵੈਜ ਫੂਡ ਖਾਣਾ ਪਸੰਦ ਕਰਨਾ ਜਾਂ ਖਾਣਾ ਜ਼ਿਆਦਾ। ਉਹਦੇ ਲਈ ਮੇਰੀ ਡਾਈਟ ਦੇ ਵਿੱਚ, ਹਰ ਡਾਈਟ ਦੇ ਵਿੱਚ ਜਾਂ ਤਾਂ ਐਗ ਹੋਣਗੇ ਜਾਂ ਚਿਕਨ ਹੋਏਗਾ, ਮਟਨ ਹੋਏਗਾ, ਫਿਸ਼ ਹੋਏਗੀ। ਜਿਹੜੀ ਮੇਰੀ ਤਿੰਨੋਂ ਡਾਈਟ ਹੁੰਦੀਆਂ, ਤਿੰਨ ਜਾਂ ਚਾਰ ਡਾਈਟ ਲੈਣਾ ਮੈਂ, ਤਿੰਨੋਂ ਚਾਰਾਂ 'ਚੋਂ ਮੇਰਾ ਇਹ ਹੋਏਗਾ, ਇਹ ਮੈਂ ਖਾਣਾ ਹੀ ਖਾਣਾ। ਸਵੇਰੇ ਐਗ ਲੈਣੇ ਆ, ਦੁਪਹਿਰੀ ਮੇਬੀ ਹੁਣ ਮੈਂ ਜਾਵਾਂਗਾ ਸ਼ਾਇਦ ਐਗ ਬਣੇ ਹੋਣ। ਇਹ ਮੇਰੇ ਇਹ ਡਿਪੈਂਡ ਕਰਦਾ ਮੇਰੀ ਵਾਈਫ 'ਤੇ ਕਿ ਚਿਕਨ ਬਣਾ ਕੇ ਰੱਖਿਆ ਹੋਏਗਾ ਜਾਂ ਫਿਸ਼ ਬੋਇਲਡ ਹੋਏਗੀ ਜਾਂ ਫਿਸ਼ ਕੁਛ ਵੋਟਐਵਰ ਜੋ ਉਹਦੀ ਪਸੰਦ ਹੈਗੀ ਆ। ਮੇਰੀ ਕੋਈ ਸਪੈਸੀਫਿਕ ਹੈ ਨਹੀਂ ਹੈ ਕਿ ਮੈਂ ਉਹੀ ਚੀਜ਼ ਬਣਨੀ ਚਾਹੀਦੀ ਹੈ, ਪਰ ਹੋਏਗਾ ਬੇਸਿਕ ਫੂਡ, ਨਾਲ ਚਾਵਲ, ਬੋਇਲਡ ਚਾਵਲ ਹੋਣਗੇ ਜਾਂ ਚਪਾਤੀ ਹੋਏਗੀ, ਜੋ ਕੰਫਰਟੇਬਲ ਹੋਏਗਾ ਉਹਨੂੰ।
ਅੱਛਾ, ਤੁਸੀਂ ਮੈਂ ਇੱਥੇ ਦੇਖ ਰਿਹਾ Gym ਦੇ ਵਿੱਚ ਕਾਫੀ ਨੌਜਵਾਨ ਇੱਥੇ ਆਉਂਦੇ ਸੀ, ਤੇ ਜਦੋਂ ਤੁਹਾਡੀ ਐਂਟਰੀ ਹੁੰਦੀ ਤੁਹਾਨੂੰ ਦੇਖ ਕੇ ਕਿਸੇ ਨੇ ਅੱਜ ਤੱਕ ਕਿਹਾ ਕਿ ਤੁਹਾਡੀ ਏਜ ਕਿੰਨੀ ਪੁੱਛੀ ਵੀ ਤੁਸੀਂ ਹੁਣ ਦੀ ਇਸ ਏਜ ਦੇ ਵਿੱਚ ਵੀ ਆ ਕੇ Gym ਲਾ ਰਹੇ ਹੋ, ਕਦੀ ਇਸ ਤਰ੍ਹਾਂ ਹੋਇਆ?
ਹਾਂ, ਕਾਫੀ ਬੰਦੇ ਪੁੱਛਦੇ ਹੈ, ਡਿਸਕਸ ਵੀ ਕਰਦੇ ਆ ਮੇਰੇ ਨਾਲ ਕਿ ਸਾਨੂੰ ਆਈਡੀਆ ਦਿਓ ਕਿਆ ਕਰਨਾ ਹਾਂ, ਪਰ ਪ੍ਰੋਬਲਮ ਇਹ ਹੈਗੀ ਹੈ ਕਿ ਜਦੋਂ ਮੈਂ ਉਹਨਾਂ ਨਾਲ ਗੱਲ ਕਰਨਾ ਤੇ ਮੇਰੀ ਗੱਲ ਦੇ ਵਿੱਚ ਉਹੀ ਹੁੰਦਾ ਕਿ ਤੁਸੀਂ ਬੋਇਲਡ ਐਗ ਲਓ, ਬੋਇਲਡ ਚਿਕਨ ਖਾਓ, ਉਹ ਪ੍ਰੀ ਵਰਕਆਊਟ ਨਾ ਲਓ।
ਜੀ ਜੀ।
ਪਰ ਉਹਨਾਂ ਨੂੰ ਇਹ ਗੱਲ ਮੇਰੀ ਸਮਝ ਨਹੀਂ ਆਉਂਦੀ। ਸਮਝ ਕਿਆ ਮਤਲਬ, ਉਹਨਾਂ ਨੂੰ ਲੱਗਦਾ ਕਿ ਇਹ ਐਵੇਂ ਮਾਰਦਾ ਪਿਆ, ਆਹੋ ਇਹ ਖੁਦ ਹੀ ਖਾਂਦਾ ਹੋਣਾ, ਅਤੇ ਉਹ ਉਹਦਾ ਕੋਈ ਲੰਬਾ ਚੌੜਾ ਫਾਇਦਾ ਨਹੀਂ ਹੁੰਦਾ। ਐਕਸਰਸਾਈਜ਼ਸ ਵੀ ਜਿਹੜੀਆਂ ਕਰਨੀਆਂ ਲੋਕਾਂ ਨੇ, ਹੁਣ ਮੈਂ ਅਗਰ ਇੱਕ ਐਕਸਰਸਾਈਜ਼ ਆਪਣੀ YouTube 'ਤੇ ਪਾ ਰਿਹਾ ਜਾਂ ਕੋਈ ਐਕਸਰਸਾਈਜ਼ ਦੀ ਕਲਿੱਪਿੰਗ ਤੁਸੀਂ ਮੇਰੀ ਦੱਸ ਰਹੇ ਹੋ, ਉਹ ਐਕਸਰਸਾਈਜ਼ ਮੇਰੇ ਲਈ ਹੈਗੀ ਹੈ। ਇੱਕ ਸਪੈਸੀਫਿਕ Body ਜਿਹੜੀ ਵੀ ਕਿਸੇ ਫੀਮੇਲ ਦੀ, ਮੇਲ ਦੀ, ਉਹ ਬਹੁਤ ਕੁਛ ਹੁੰਦਾ। ਉਹ ਕਿੰਨੇ ਸਾਲ ਦਾ, ਕਿੰਨਾ weight ਹੈ, ਕਿੰਨੀ ਹਾਈਟ ਹੈ, ਉਹਨੂੰ ਕੋਈ ਮੈਡੀਕਲ ਇਸ਼ੂਜ਼ ਤੇ ਨਹੀਂ ਹੈਗੇ, ਉਹ ਹਰ ਬੰਦੇ ਦੀ ਇੱਕ ਸਪੈਸੀਫਿਕ ਐਕਸਰਸਾਈਜ਼ ਹੋਏਗੀ। ਇੱਥੇ ਹਰ ਬੰਦਾ
ਹਰ ਬੰਦਾ ਟ੍ਰੇਨਰ ਬਣਿਆ, ਸਹੀ ਭਾਸ਼ਾ ਵਿੱਚ ਕਹੀਏ।
ਯੈਸ, ਉਹ ਹਰ ਬੰਦਾ ਟ੍ਰੇਨਰ ਬਣਿਆ, ਪਰ ਉਹ ਟ੍ਰੇਨਰ ਕਿਸ ਤਰ੍ਹਾਂ ਬਣਿਆ? ਟ੍ਰੇਨਰ ਬਣਿਆ ਉਹ YouTube ਦੇਖ ਕੇ, Instagram ਦੇਖ ਕੇ।
ਮੇਰੇ ਮੇਰੇ ਮੇਰਾ ਸਵਾਲ ਵੀ ਅਗਲਾ ਇਹੀ ਸੀਗਾ YouTube ਨੂੰ ਲੈ ਕੇ ਕਿ YouTube ਨੂੰ ਦੇਖ ਕੇ ਨਾ ਵੱਡੇ ਵੱਡੇ Body ਬਿਲਡਰ ਨੇ ਜਿਹੜੇ, ਉਹਨਾਂ ਦੀ ਜਿਹੜੀ ਐਕਸਰਸਾਈਜ਼ ਰੂਟੀਨ ਹੈ ਜਾਂ ਸ਼ਡਿਊਲ ਹੈ, ਉਹ ਕਾਪੀ ਕਰਦੇ ਨੇ।
ਨਹੀਂ, ਮੈਂ ਜਿਹੜਾ ਜੀ ਸਟੇਜ 'ਤੇ ਜਾਣਾ ਬੰਦਾ, ਹੁਣ ਮਿਸਟਰ ਓਲੰਪੀਆ ਹੈ ਜਾਂ ਮਿਸਟਰ punjab ਹੈ ਜਾਂ ਕੋਈ ਵੀ ਮਿਸਟਰ ਏਸ਼ੀਆ ਹੈ, ਉਹ ਇੱਕ ਅਲੱਗ ਇੰਡੀਵਿਜੂਅਲ ਹੈਗਾ। ਉਹਦਾ ਕੀ ਖਾਂਦਾ ਹੈ ਉਹ, ਉਹਦੀ ਕੀ ਰੂਟੀਨ ਹੈ, ਉਹਦੇ ਕੋਲ ਕੀ ਮੈਡੀਕਲ ਫੈਸਿਲਿਟੀਜ਼ ਹੈਗੀਆਂ, ਉਹ ਸਾਰੀਆਂ ਸਾਡੇ ਕੋਲ ਨਹੀਂ ਹੈਗੀਆਂ।
ਬਿਲਕੁਲ।
ਹਰ ਬੰਦਾ ਅਲੱਗ ਹੈ, ਮੇਲ ਅਲੱਗ ਹੈ, ਫੀਮੇਲ ਅਲੱਗ ਹੈ। ਮੇਲ ਚਾਲੀ ਸਾਲ ਦਾ ਅਲੱਗ ਹੈ, ਵੀਹ ਸਾਲ ਦਾ ਅਲੱਗ ਹੈ, ਫੀਮੇਲ ਵੀਹ ਸਾਲ ਦੀ ਅਲੱਗ ਹੈ, ਚਾਲੀ ਸਾਲ ਦੀ ਅਲੱਗ ਹੈ। ਮੈਰਿਡ ਮੇਲ ਇੰਨੇ ਉਮਰ ਦਾ ਮੋਟਾ ਅਲੱਗ ਹੈ, ਫੀਮੇਲ ਦੇ ਬਾਰੇ ਵੀ ਇਹੀ ਹੈ। ਹਰ ਬੰਦਾ ਇੱਕ ਅਲੱਗ ਹੈ, ਹਰ ਐਕਸਰਸਾਈਜ਼ ਹਰ ਬੰਦੇ ਦੇ ਲਈ ਨਹੀਂ ਹੈਗੀ।
ਤੁਸੀਂ ਆਪਣਾ ਆਪਣੀ Body ਨੂੰ ਅੰਡਰਸਟੈਂਡ ਕਰੋ, ਤੁਹਾਨੂੰ ਕਿਆ ਚਾਹੀਦਾ, ਕਿਹੜੀ ਐਕਸਰਸਾਈਜ਼ ਚਾਹੀਦੀ ਹੈ, ਕੀ ਕਰਨਾ ਚਾਹੁੰਦੇ ਹੋ। ਕਿਸੇ ਦੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ ਹੈ। ਹਾਂ, ਸਪੈਸੀਫਿਕ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ ਪਰ ਅਗਰ ਉਹ ਦੱਸਦਾ ਤੁਹਾਨੂੰ ਸਪੈਸੀਫਿਕ, ਪਹਿਲੇ ਤਾਂ ਚੂਜ਼ ਕਰੋ ਬੰਦਾ ਕਿਹਨੂੰ ਪੁੱਛ ਰਹੇ ਹੋ, ਫਿਰ ਉਹਨੂੰ ਆਪਣੇ ਅਕੋਰਡਿੰਗਲੀ ਉਹਦੇ ਕੋਲੋਂ ਸ਼ਡਿਊਲ ਬਣਾਓ, ਕਿਸੇ ਨੂੰ ਕਾਪੀ ਨਾ ਕਰੋ।
ਜੀ,
ਕੋਈ ਵੀ ਕਰ ਰਿਹਾ ਬੰਦਾ ਐਕਸਰਸਾਈਜ਼, ਕੋਈ ਮਿਸਟਰ ਓਲੰਪੀਆ ਜਾਂ ਕੋਈ ਵੀ ਕਰ ਰਿਹਾ, ਕੋਈ Body ਬਿਲਡਰ ਐਕਸਰਸਾਈਜ਼ ਕਰ ਰਿਹਾ, ਉਹ ਆਪਣੀ ਐਕਸਰਸਾਈਜ਼ ਆਪਣੇ ਲਈ ਕਰ ਰਿਹਾ। ਉਹ ਤੁਸੀਂ ਉਹਨੂੰ ਕਾਪੀ ਕਰਕੇ ਠੀਕ ਨਹੀਂ ਰਹਿ ਸਕਦੇ। ਤੁਹਾਡੇ ਲਈ ਉਹ ਐਕਸਰਸਾਈਜ਼ ਨਹੀਂ ਹੈਗੀ, ਤੁਹਾਡੇ ਲਈ ਇੰਡੀਵਿਜੂਅਲ ਐਕਸਰਸਾਈਜ਼ ਹੈ। ਅਗਰ ਤੁਸੀਂ ਉਹਨੂੰ ਹੀ ਪੁੱਛਣਾ ਚਾਹੁੰਦੇ ਹੋ ਤੇ ਉਹਨੂੰ YouTube ਤੋਂ ਨਾ ਪਿਕ ਕਰੋ। YouTube ਤੇ ਉਹ ਤੁਹਾਨੂੰ ਨਹੀਂ ਕਹਿ ਰਿਹਾ ਕਿ ਤੁਸੀਂ ਕਰੋ। ਆਬਾਦੀ ਕਿੰਨੀ ਹੈ ਹਿੰਦੁਸਤਾਨ ਦੀ? ਅਗਰ ਉਹਨੂੰ ਦਸ ਲੱਖ, ਵੀਹ ਲੱਖ, ਪੱਚੀ ਲੱਖ ਬੰਦਾ ਫੋਲੋ ਕਰ ਰਿਹਾ ਉਸ ਬੰਦੇ ਨੂੰ, ਤੇ ਪੱਚੀ ਲੱਖ ਬੰਦਿਆਂ ਲਈ ਉਹ ਐਕਸਰਸਾਈਜ਼ ਨਹੀਂ ਹੈਗੀ, ਉਹ ਉਸ ਸਪੈਸੀਫਿਕ ਉਸੇ ਬੰਦੇ ਲਈ ਐਕਸਰਸਾਈਜ਼ ਹੈ। ਬਾਕੀ ਉਹ ਤੁਹਾਨੂੰ ਉਹ ਕਹਿੰਦਾ ਵੀ ਨਹੀਂ ਹੈ। ਮੈਂ ਕਿਸੇ ਨੂੰ ਇੰਸਟਾਗ੍ਰਾਮ 'ਤੇ ਜਾਂ ਕਿਸੇ ਨੂੰ ਇਹ ਕਹਿੰਦੇ ਦੇਖਿਆ ਨਹੀਂ Body ਬਿਲਡਰ ਨੂੰ ਕਿ ਐਕਸਰਸਾਈਜ਼ ਕਰੋ, ਕਿਉਂਕਿ ਉਹਨੂੰ ਵੀ ਪਤਾ ਹੈ ਕਿ ਇਹ ਐਕਸਰਸਾਈਜ਼ ਮੇਰੇ ਲਈ ਹੈਗੀ ਹੈ। ਉਹ ਸਿਰਫ ਉਹ ਤੁਹਾਨੂੰ ਦਿਖਾਉਣ ਲਈ ਜਾਂ ਦੱਸਣ ਦਿਖਾਉਣ ਲਈ ਕਰ ਰਿਹਾ, ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਐਕਸਰਸਾਈਜ਼ ਕਰੋ। ਸ਼ਡਿਊਲ ਬਣਾਉਣਾ ਤੁਸੀਂ ਜਾਂ ਬਣਵਾਉਣਾ, ਉਹ ਇੱਕ ਅਲੱਗ ਚੀਜ਼ ਹੈਗੀ ਹੈ, ਉਹਨੂੰ ਕਾਪੀ ਨਹੀਂ ਕਰ ਸਕਦੇ ਤੁਸੀਂ। ਉਹ ਗਲਤ ਖੁਦ ਆਪਣੇ ਆਪਣੇ ਨਾਲ ਗਲਤ ਕਰ ਰਹੇ ਹੋ ਤੁਸੀਂ।
ਤਜਿੰਦਰ ਜੀ, ਇੱਕ ਆਖਰੀ ਸਵਾਲ, ਜਿਹੜਾ Gym ਦੀ ਟਾਈਮਿੰਗ ਹੈ ਤੁਹਾਡੀ, ਕਿੰਨਾ ਕੁ ਟਾਈਮ ਤੁਸੀਂ ਕਿੰਨੇ ਘੰਟੇ 'ਚ ਰੋਜ਼ ਜਿਹੜਾ ਡੇਲੀ Gym ਲਾਉਂਦੇ ਹੋ?
ਦੇਖੋ ਜੀ, ਨਾਰਮਲੀ ਡੇਢ ਘੰਟਾ ਮੇਰੀ ਐਕਸਰਸਾਈਜ਼ ਹੁੰਦੀ ਹੈ। ਜਿਸ ਦਿਨ ਮੈਂ ਕਾਰਡੀਓ ਜਾਂ ਸਟੈਪਰ ਜਾਂ ਟ੍ਰੈਡਮਿਲ ਯੂਜ਼ ਕਰਨੀ ਆ, ਉਸ ਦਿਨ ਮੇਰਾ ਚਾਲੀ ਪੰਤਾਲੀ ਮਿੰਟ ਹੋਰ ਐਡ ਹੋ ਜਾਂਦਾ, ਮਤਲਬ ਡੇਢ ਤੋਂ ਦੋ ਘੰਟੇ ਡੇਲੀ।
ਡੇਲੀ ਹੈ?
ਹਾਂ, ਮੈਂ ਕੋਸ਼ਿਸ਼ ਕਰਨਾ ਮੈਂ ਸੱਤੋਂ ਦਿਨ ਆਵਾਂ। ਸੰਡੇ ਨੂੰ ਵੀ Gym ਖੁੱਲ੍ਹਾ ਹੁੰਦਾ, ਮੈਂ ਸੰਡੇ ਨੂੰ ਵੀ ਆਉਣਾ।
ਅੱਛਾ।
ਬਾਕੀ ਬੜੀ ਮਜਬੂਰੀ 'ਚ ਕੋਈ ਛੁੱਟੀ ਹੋ ਜਾਏ ਤੇ ਉਹ ਇੱਕ ਅਲੱਗ ਗੱਲ ਹੈਗੀ ਹੈ।
ਮਤਲਬ ਉੱਦਾਂ ਛੁੱਟੀ ਨਹੀਂ ਕਰਨੀ?
ਮੈਂ ਛੁੱਟੀ ਨਹੀਂ ਕਰਦਾ, ਕੋਈ ਛੁੱਟੀ ਨਹੀਂ, ਕੋਈ ਰੈਸਟ ਨਹੀਂ। ਰੈਸਟ ਅਸੀਂ ਰਾਤੀ ਸੌਂਦੇ ਹਾਂ, ਉਹ ਰੈਸਟ ਹੋ ਗਿਆ ਜੀ ਸਾਡਾ।
ਰੈਸਟ ਹੀ।
ਅਸੀਂ ਸੱਤ ਘੰਟੇ ਅੱਠ ਘੰਟੇ ਸੌਂਦੇ ਹਾਂ, ਉਹ ਰੈਸਟ ਹੀ ਕਰਨੇ ਆ। ਜਾਂ ਆਫਿਸ ਦੀ ਚੇਅਰ 'ਤੇ ਬੈਠੇ ਹਾਂ, ਉਹ ਰੈਸਟ ਹੈ ਸਾਡਾ।
ਅੱਛਾ, ਬਾਈਸੈਪ ਕਿੰਨੇ ਇੰਚ ਦਾ ਤੁਹਾਡਾ?
ਮੇਰਾ ਹੀ ਸੋਲਾਂ ਸਾਢੇ ਸੋਲਾਂ ਦੇ ਕਰੀਬ ਹੋਇਆ।
ਜ਼ਿਆਦਾ ਲੱਗ ਰਿਹਾ।
ਨਹੀਂ, ਇਸ ਤੋਂ ਜ਼ਿਆਦਾ ਦੀ ਫਿਰ ਮੈਨੂੰ ਕੋਈ ਇੰਜੈਕਸ਼ਨ ਲਗਵਾਉਣਾ ਪਏਗਾ।
ਇਹ ਨੈਚੁਰਲ ਹੈ।
ਇਹ ਨੈਚੁਰਲ ਨਹੀਂ ਰਹੇਗਾ।
ਇੱਕ ਇੱਕ ਵਾਰੀ ਕੈਮਰੇ ਤੇ ਦਿਖਾ ਦਿਓ ਇੱਕ ਵਾਰੀ। ਕਿਆ ਬਾਤ, ਕਿਆ ਬਾਤ ਹੈ। ਇਹ ਦੇਖੋ ਵੀ ਚੁਰੰਜਾ ਸਾਲ ਦੇ ਨੌਜਵਾਨ ਦਾ ਬਾਈਸੈਪ ਹੈ ਜਿਹੜਾ ਪੱਚੀ ਪੱਚੀ ਸਾਲਾਂ ਦੇ ਨੌਜਵਾਨਾਂ ਨੂੰ ਮਾਤ ਦੇ ਰਿਹਾ। ਤੇ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਕਿ ਮੈਂ Gym ਦੇ ਵਿੱਚ ਜਿੱਦਾਂ ਜਦੋਂ ਆਉਣਾ ਆ ਉਦੋਂ ਵੀ ਕੋਈ ਕੋਈ ਡਰਿੰਕ ਵਗੈਰਾ ਨਹੀਂ ਲੈਣੀ, ਉਸ ਤੋਂ ਬਾਅਦ ਵੀ ਨਹੀਂ ਲੈਣੀ, ਕਿਉਂਕਿ ਨੌਜਵਾਨ ਅੱਜ ਕੱਲ੍ਹ ਇਹ ਚੀਜ਼ਾਂ ਕਰਦੇ ਨੇ, Gym ਜਾਣ ਤੋਂ ਪਹਿਲਾਂ ਵੀ ਡਰਿੰਕ ਲੈਂਦੇ ਨੇ, ਉਸ ਤੋਂ ਬਾਅਦ ਜਿਹੜੀ ਆ ਪ੍ਰੀ ਵਰਕਆਊਟ ਜਾਂ ਜੋ ਵੀ ਉਹਨਾਂ ਨੂੰ ਕਹਿੰਦੇ ਨੇ।
ਪ੍ਰੀ ਵਰਕਆਊਟ ਜਾਂ ਪੋਸਟ ਵਰਕਆਊਟ ਇੱਕ ਤਰ੍ਹਾਂ ਦਾ ਨਹੀਂ ਆਉਂਦਾ, ਬਹੁਤ ਆਉਂਦੇ ਆ, ਥੋੜ੍ਹੇ ਅੱਛੀ ਕੁਆਲਿਟੀ ਦੇ ਆਉਂਦੇ ਆ ਪਰ ਹਲਕੀ ਦੇ ਵੀ ਆਉਂਦੇ ਆ।
ਵੈਸੇ ਨੁਕਸਾਨ ਕਰਦੇ ਨੇ Body ਨੂੰ?
ਕੋਈ ਫਾਇਦਾ ਨਹੀਂ ਹੈ ਜੀ ਲੈਂਦਾ, ਇਹ ਨੁਕਸਾਨ ਹੀ ਕਰਨਗੇ ਤੁਹਾਡੇ ਲੌਂਗ ਰਨ 'ਚ ਤੁਹਾਨੂੰ ਨੁਕਸਾਨ ਕਰਨਗੇ। ਪ੍ਰੀ ਵਰਕਆਊਟ ਨੇ ਤੁਹਾਨੂੰ ਪੰਪ ਕਰਨਾ, ਤੁਹਾਡਾ ਬੀ ਪੀ ਵਧਾ ਦੇਣਾ, ਤੁਹਾਡੇ ਬ੍ਰੇਨ ਨੂੰ ਉਹਨੇ ਫਸਾ ਦੇਣਾ। ਜਾਂ ਤੁਹਾਡੇ ਇੱਥੇ ਮੈਂ ਪ੍ਰੀ ਵਰਕਆਊਟ ਦੋ ਦੋ ਸਕੂਪ ਲੈਂਦੇ ਆ, ਮੁੰਡਿਆਂ ਦੀ ਸ਼ਕਲਾਂ ਲਾਲ ਹੋਈਆਂ ਹੁੰਦੀਆਂ। ਪਹਿਲੇ ਤਾਂ ਰਿਕਮੈਂਡਡ ਹੁੰਦਾ ਇੱਕ ਸਕੂਪ, ਉਹਨਾਂ ਨੇ ਦੋ ਸਕੂਪ ਜਾਂ ਤਿੰਨ ਸਕੂਪ ਲੈਣੇ ਆ ਕਿ ਜ਼ਿਆਦਾ ਅਸਰ ਹੋ ਜਾਏਗਾ।
ਪਰ ਉਹ ਇੱਕ ਇੱਕ ਵੀ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ।
ਅੱਛਾ, ਮੈਂ ਥੋੜ੍ਹਾ ਰੋਕਣਾ ਚਾਹੂੰਗਾ। ਮੈਂ ਸਵਾਲ ਕਿਹਾ ਸੀ ਆਖਰੀ, ਪਰ ਇੱਕ ਸਵਾਲ ਮੇਰਾ ਵਾਕਿਆ ਆਖਰੀ ਹੋਵੇਗਾ। ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਜਿਹੜੀ ਵੱਧ ਚੁੱਕੀ ਹੈ, ਜਿਮ ਲਾਉਂਦੇ ਲਾਉਂਦੇ ਕਈਆਂ ਨੂੰ ਹਾਰਟ ਅਟੈਕ ਆ ਰਿਹਾ ਹੈ, ਉਹਦੇ ਉਹਦੇ ਪਿੱਛੇ ਕੀ ਰੀਜ਼ਨ ਹੋਏਗਾ?
ਹਾਂ, ਉਹ ਰੀਜ਼ਨ ਉਹ ਰੀਜ਼ਨ ਇਹੀ ਹੈ ਜੀ, ਤੁਸੀਂ ਹੁਣ ਪ੍ਰੀ ਵਰਕਆਊਟ ਲੈ ਰਹੇ ਹੋ, ਤੁਸੀਂ ਪਹਿਲੇ ਤੁਸੀਂ ਆਪਣੀ Body, ਤੁਹਾਨੂੰ ਕੰਡੀਸ਼ਨਸ ਕੀ ਹੈਗੀਆਂ ਤੁਹਾਡੀਆਂ, ਤੁਹਾਡੀ weight ਕਿੰਨਾ ਹੈ, ਤੁਹਾਡੀ ਉਮਰ ਕਿੰਨੀ ਹੈ, ਤੁਸੀਂ ਕਿੰਨਾ weight ਚੁੱਕ ਸਕਦੇ ਹੋ। ਉਹ ਈ ਇੱਥੇ ਵਰਡ ਯੂਜ਼ ਹੁੰਦਾ ਈਗੋ ਲਿਫਟਿੰਗ, ਕਿ ਉਹ ਬੰਦਾ ਅਗਰ ਤੀਹ ਕਿਲੋ ਤੀਹ ਕਿਲੋ ਚੁੱਕਦਾ ਪਿਆ ਤੇ ਮੈਂ ਪੰਜਾਹ ਚੁੱਕ ਲਾਂ ਜਾਂ ਸੱਤਰ ਚੁੱਕ ਲਾਂ।
ਵੀ ਉਹਨੇ ਇੰਨਾ ਚੱਕਿਆ, ਮੈਂ ਉਸ ਤੋਂ ਵੱਧ ਚੱਕਣਾ। ਜੀ
ਇੱਕ ਤੇ ਉਹ ਤੁਹਾਨੂੰ ਹਾਰਟ ਦੇ ਉੱਤੇ ਤੇ ਲੋਡ ਪਾਉਂਦਾ ਹੀ ਪਾਉਂਦਾ ਤੁਹਾਡੇ। ਇੱਕ ਤੁਸੀਂ ਉਹਦੇ ਨਾਲ ਪ੍ਰੀ ਵਰਕਆਊਟ ਲੈਂਦੇ ਹੋ ਜਿਹੜਾ ਕਿ ਸਪੈਸੀਫਿਕਲੀ ਖੁਦ ਹੀ ਮੈਂਸ਼ਨ ਹੁੰਦਾ ਹੈ, ਇੱਕ ਸਕੂਪ ਲੈਣਾ ਤੁਸੀਂ, ਤੁਸੀਂ ਉਹ ਦੋ ਸਕੂਪ ਲੈ ਰਹੇ ਹੋ, ਤਿੰਨ ਲੈ ਰਹੇ ਹੋ ਸਕੂਪ, ਜਿਹੜੇ ਕਿ ਤੁਹਾਨੂੰ ਬੂਸਟ ਕਰਨਗੇ, ਤੁਹਾਡਾ ਬੀ ਪੀ ਵਧਾ ਦੇਣਗੇ, ਤੁਹਾਡੇ ਬ੍ਰੇਨ 'ਤੇ, ਤੁਹਾਡੇ ਹਾਰਟ 'ਤੇ ਸਭ ਲੋਡ ਪਾਉਂਦੇ ਹੈਗੇ ਆ। ਉਹ ਸਭ ਮੇਨ ਰੀਜ਼ਨ ਉਹੀ ਹੈਗਾ, ਸਟ੍ਰੈਸ ਤੁਹਾਨੂੰ ਇੰਨਾ ਹੁੰਦਾ, ਉਹ ਤੋਂ ਤੁਸੀਂ ਦੋ ਪ੍ਰੀ ਵਰਕਆਊਟ ਪੀ ਰਹੇ ਹੋ, ਫਿਰ ਕੌਫੀ ਵੀ ਪੀ ਰਹੇ ਹੋ ਨਾਲ ਉਹਦੇ, ਜਾਂ ਇੱਕ ਉਹ ਡਰਿੰਕ ਕਿਆ ਆਉਂਦਾ, ਰੈੱਡ ਬੁੱਲ ਆਉਂਦਾ, ਕੋਈ ਐਨਰਜੀ ਡਰਿੰਕ ਲੈ ਰਹੇ ਹੋ ਤੁਸੀਂ, ਸਟਿੰਗ ਵਗੈਰਾ, ਉਹ ਤੁਹਾਨੂੰ ਹਾਰਮ ਹੀ ਕਰੇਗਾ।
ਸਟਿੰਗ ਵਗੈਰਾ।
ਪੱਚੀ ਸਾਲ ਦੇ ਲੜਕੇ ਨੂੰ ਜਾਂ ਤੀਹ ਸਾਲ ਦੇ ਲੜਕੇ ਨੂੰ ਤਾਂ ਜ਼ਰੂਰਤ ਹੀ ਨਹੀਂ ਹੈ। ਮੈਨੂੰ ਨਹੀਂ ਹਾਲੇ ਤੱਕ ਜ਼ਰੂਰਤ ਹੈਗੀ, ਮੈਂ ਨਹੀਂ ਲੈਂਦਾ, ਕੋਈ ਜ਼ਰੂਰਤ ਨਹੀਂ ਹੈਗੀ ਲੈਣ ਦੀ। ਮੈਂ ਉਹੀ ਕਹਿ ਰਿਹਾ, ਸਟੇਜ 'ਤੇ ਅਗਰ ਚੜ੍ਹਨਾ ਤੁਸੀਂ ਸਾਲ, ਦੋ ਸਾਲ, ਤਿੰਨ ਸਾਲ ਲਈ, ਕੋਈ ਸਟੇਜ ਵਾਲਾ ਬੰਦਾ ਵੀ ਤੁਸੀਂ ਉਹ ਨਹੀਂ ਦੇਖਿਆ ਹੋਣਾ ਕਿ ਅੱਜ ਪਿਛਲੇ ਪੰਦਰਾਂ ਸਾਲਾਂ ਤੋਂ ਸਟੇਜ 'ਤੇ ਹੈਗਾ। ਉਹ ਉਹ ਇੱਕ ਸਾਲ ਲਈ ਆਉਂਦਾ, ਛੇ ਮਹੀਨੇ ਲਈ ਆਉਂਦਾ, ਉਸ ਤੋਂ ਬਾਅਦ ਉਹ ਸਿਰਫ ਰਿਬਨ ਕੱਟਣ ਲਈ ਹੀ ਜਾਂਦਾ।
ਜੀ,
ਉਹ ਹਾਂ, ਉਹ ਉਹ ਇੱਕ ਸਾਲ ਦੀ life ਹੈ, ਦੋ ਸਾਲ ਦੀ life ਹੈ, ਇਸ ਤੋਂ ਜ਼ਿਆਦਾ life ਨਹੀਂ ਹੈਗੀ, ਕਿਉਂਕਿ ਉਹ ਮੇਨਟੇਨ ਹੀ ਨਹੀਂ ਕਰ ਸਕਦਾ ਉਹਨੂੰ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ।
ਸਾਡੀ Body ਨੈਚੁਰਲ ਫਾਰਮ 'ਚ ਜ਼ਿਆਦਾ ਬੈਟਰ ਹੈ ਨਾ। ਆਪਾਂ ਨਿੱਕਰ ਪਾ ਕੇ ਬਾਜ਼ਾਰ ਨਹੀਂ ਘੁੰਮਣਾ, ਅਸੀਂ ਟੀ ਸ਼ਰਟ ਪਾਉਣੀ ਹੈ, ਅਸੀਂ ਪੈਂਟ ਯੂਜ਼ ਕਰਨੀ ਹੈ, ਟਾਈ ਲਾਵਾਂਗੇ। ਆਪਣਾ Body ਤੁਸੀਂ ਠੀਕ ਰਹੋ, ਅੱਛੇ ਰਹੋ, ਫਸਟ ਕਲਾਸ ਰਹੋ, ਨੌਲੇਜ ਗੇਨ ਕਰੋ, ਪੜ੍ਹੋ, ਬੜੇ ਆਰਟੀਕਲਸ ਹੈਗੇ ਆ, ਅਤੇ ਜੋ ਤੁਹਾਡੇ ਲਈ ਜ਼ਰੂਰੀ ਹੈ, ਜੋ ਤੁਹਾਡੇ ਲਈ ਅੱਛਾ ਹੈ, ਉਹਨੂੰ ਉਹਨੂੰ ਫੋਲੋ ਕਰੋ, ਉਹਨੂੰ ਦੇਖੋ। ਕਿਸੇ ਦੇ ਕਹਿਣ 'ਤੇ ਕੁਛ ਨਾ ਕਰੋ। ਅਗਰ ਕਹਿਣ 'ਤੇ ਕਰਨਾ, ਉਸ ਬੰਦੇ ਕੋਲੋਂ ਜਾਓ, ਉਹਨੂੰ ਪੁੱਛੋ, ਹਾਂਜੀ ਜੀ, ਮੇਰੇ ਲਈ ਕਿਆ ਠੀਕ ਹੈ। ਉਹ ਫਿਰ ਮੈਨੂੰ ਸ਼ੋਰ ਮੈਨੂੰ ਉਹ ਤੁਹਾਨੂੰ ਰਿਕਮੈਂਡ ਜੋ ਕਰੇਗਾ, ਉਹ ਤੁਹਾਡੇ ਅਕੋਰਡਿੰਗਲੀ ਕਰੇਗਾ ਅਤੇ ਤੁਹਾਡੇ ਲਈ ਹੀ ਉਹ ਉਹ ਠੀਕ ਵੀ ਰਹੇਗਾ ਤੁਹਾਡੇ ਲਈ।
ਅ, ਅਕਸਰ ਮੈਂ ਨਾ ਅ, ਅਖੀਰ ਦੇ ਵਿੱਚ ਜਿਹੜਾ ਵੀ ਮੇਰਾ ਕੋਈ ਗੈਸਟ ਹੁੰਦਾ, ਜਿਹਦੀ ਮੈਂ interview ਕਰਦਾ, ਤਾਂ ਪੁੱਛਦਾ ਹੁੰਦਾ ਕਿ ਲਾਸਟ ਵਿੱਚ ਜੇ ਕੋਈ ਮੈਸੇਜ ਦੇਣਾ ਚਾਹੋ, ਤਾਂ ਮੈਨੂੰ ਲੱਗਦਾ ਇਹਨਾਂ ਦੀਆਂ ਹਰ ਇੱਕ ਗੱਲ ਦੇ ਵਿੱਚ ਇੱਕ ਮੈਸੇਜ ਆ। ਤਜਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਠੀਕ ਹੈ ਜੀ, thank you very much.
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸੀਗੇ ਸਾਡੇ ਨਾਲ ਤਜਿੰਦਰ ਸਿੰਘ, ਜਿਨ੍ਹਾਂ ਦੀ ਉਮਰ ਚੁਰੰਜਾ ਸਾਲ ਤੇ ਇੰਨੀ ਉਮਰ ਦੇ ਵਿੱਚ ਵੀ ਇੰਨੇ ਫਿੱਟ ਨੇ। ਅ, ਜਿਸ ਜਿਸ ਤਰ੍ਹਾਂ ਮੈਂ ਪਹਿਲੋਂ ਗੱਲ ਕੀਤੀ ਕਿ ਅ, ਜਿਹੜੇ ਪੱਚੀ ਸਾਲ ਦੇ, ਛੱਬੀ ਸਾਲ ਦੇ ਨੌਜਵਾਨ ਨੇ, ਉਹਨਾਂ ਨੂੰ ਵੀ ਮਾਤ ਦੇ ਰਹੇ। ਤਾਂ ਅਗਲੀ ਵਾਰ ਇੱਕ ਨਵੀਂ ਪੇਸ਼ਕਸ਼ ਦੇ ਨਾਲ ਹਾਜ਼ਰ ਹੋਵਾਂਗੇ। ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।